ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਭੈਣੋ, ਕਦੀ ਦੇਖਿਆ ਹੋਊਗਾ ਕਿ ਵੇਸਟ ਚੀਜ਼ ਤੋਂ ਅਸੀਂ ਕਮਾਲ ਦੀ ਚੀਜ਼ ਬਣਾ ਦਈਏ? ਨਹੀਂ ਨਾ? ਤੇ ਚਲੋ ਅੱਜ ਮੈਂ ਤੁਹਾਨੂੰ ਦੱਸਦੀ ਹਾਂ। ਜਦੋਂ ਵੀ ਇਹ ਕੋਲਗੇਟ ਦੇ ਜਦੋਂ ਸਾਡੇ ਕੋਲ ਰੈਪ ਖਾਲੀ ਹੋ ਜਾਂਦੇ ਆ, ਅਸੀਂ ਇਹਨੂੰ ਕੀ ਕਰਦੇ ਹਾਂ? ਡਸਟਬਿਨ ਦੇ ਵਿੱਚ ਸਿੱਟ ਦਿੰਦੇ ਹਾਂ। ਇੱਦਾਂ ਹੀ ਕਰਦੇ ਹਾਂ ਨਾ, ਕਿਉਂਕਿ ਕਰਾਂਗੇ ਵੀ ਕੀ ਹੋਰ, ਇਹਦਾ ਕੋਈ ਕੰਮ ਹੀ ਨਹੀਂ, ਤਾਂ ਅਸੀਂ ਇਹਨੂੰ ਡਸਟਬਿਨ 'ਚ ਸੁੱਟਾਂਗੇ, ਹੁਣ ਨਿਕਲ ਤਾਂ ਇਹਦੇ ਵਿੱਚੋਂ ਨਹੀਂ ਰਹੀ। ਪਰ ਨਹੀਂ ਭੈਣੋ, ਆਪਾਂ ਇਹਨੂੰ ਬਿਲਕੁਲ ਨਹੀਂ ਸੁੱਟਾਂਗੇ। ਇਹਦੇ ਤੋਂ ਮੈਂ ਤੁਹਾਨੂੰ ਇੱਕ ਬਹੁਤ ਪਿਆਰੀ ਚੀਜ਼ ਬਣਾ ਕੇ ਦਿਖਾਉਂਗੀ, ਜਿਹਦੇ ਨਾਲ ਤੁਹਾਡੇ ਘਰ ਦੇ ਕੰਮਾਂ ਦੇ ਵਿੱਚ ਤੁਹਾਡੀ ਹੈਲਪ ਹੋਊਗੀ, ਤੁਹਾਡੀ ਡਸਟਿੰਗ ਦੇ ਵਿੱਚ ਇਹਦਾ ਬਹੁਤ ਜ਼ਿਆਦਾ ਯੋਗਦਾਨ ਰਹੂਗਾ। ਚਲੋ ਜੀ, ਕਰਦੇ ਹਾਂ ਵੀਡੀਓ ਸਟਾਰਟ। ਤੇ ਜੇ ਤੁਹਾਡੇ ਕੋਲ ਵੀ ਇੱਕ ਰੈਪ ਜਾਂ ਦੋ ਰੈਪ ਜਿੰਨੇ ਵੀ ਆ, ਤੁਸੀਂ ਉਹਨੂੰ ਸੁੱਟਣਾ ਨਹੀਂ ਹੈਗਾ, ਤੁਸੀਂ ਰੱਖ ਲੈਣਾ ਹੈ, ਠੀਕ ਹੈ ਜੀ। ਕਿਉਂਕਿ ਕਈ ਵਾਰ ਘਰ ਦੇ ਵਿੱਚ ਹੁੰਦਾ ਨਾ, ਕੋਲਗੇਟ ਇੱਕ ਦੋ ਸਾਡੇ ਕੋਲ ਪਈਆਂ ਹੁੰਦੀਆਂ ਬੱਚਿਆਂ ਦੀਆਂ ਵੱਖਰੀਆਂ, ਤਾਂ ਇੱਕ ਹੋਵੇ ਦੋ ਹੋਵੇ, ਤੁਸੀਂ ਸੁੱਟਣਾ ਨਹੀਂ, ਤੁਸੀਂ ਉਹਨੂੰ ਰੱਖੋ। ਤੇ ਜਿਹੜਾ ਘੋਲ ਮੈਂ ਬਣਾਉਣ ਲੱਗੀ ਹਾਂ, ਉਹ ਤੁਸੀਂ ਵੀ ਬਣਾਓ। ਚਲੋ ਕਰਦੇ ਹਾਂ ਜੀ ਵੀਡੀਓ ਨੂੰ ਸਟਾਰਟ। ਹਾਂਜੀ ਭੈਣੋ, ਇੱਕ ਲੈ ਲਈ ਆ ਮੈਂ ਕੈਂਚੀ ਤੇ ਇਹਨੂੰ ਮੈਂ ਕੀ ਕਰਨ ਲੱਗੀ ਹਾਂ, ਆਹ ਦੇਖੋ, ਇਸ ਤਰ੍ਹਾਂ ਕਰਕੇ ਇਹਦੀ ਮੈਂ ਕਟਿੰਗ ਕਰ ਲੈਣੀ ਆ, ਠੀਕ ਹੈ ਜੀ। ਕਿਉਂਕਿ ਅਸੀਂ ਇਹਨੂੰ ਵੇਸਟ ਸਮਝ ਕੇ ਨਾ ਇਹਨੂੰ ਸੁੱਟ ਦਿੰਦੇ ਆ, ਪਰ ਵੇਖਿਓ ਹੁਣ ਇਹ ਵੇਸਟ ਨਹੀਂ ਹੈਗੀ। ਕਿੰਨੀ ਕੋਲਗੇਟ ਜਿਹੜੀ ਸਾਡੀ ਆ ਉਹ ਡਸਟਬਿਨ ਦੇ ਵਿੱਚ ਚਲ ਜਾਂਦੀ ਆ। ਆਹ ਦੇਖੋ ਕਿੰਨੀ ਆ ਨਾ ਇਹਦੇ ਵਿੱਚ। ਤੇ ਬਸ ਇਸ ਤਰ੍ਹਾਂ ਕਰਕੇ ਤੁਸੀਂ ਕਟਿੰਗ ਕਰ ਲੈਣੀ ਆ, ਠੀਕ ਹੈ ਜੀ। ਆਹ ਵਾਲਾ ਜਿਹੜਾ ਆਪਾਂ ਇਸ ਤਰ੍ਹਾਂ ਖੋਲ ਲਾਂਗੇ ਤੇ ਇਹਨੂੰ ਵਿੱਚ ਇਸ ਤਰ੍ਹਾਂ ਸੁੱਟ ਦੇਵਾਂਗੇ। ਬਸ ਜੀ, ਇਹਦੀ ਵੀ ਇਸ ਤਰ੍ਹਾਂ ਸੇਮ ਆਪਾਂ ਕਟਿੰਗ ਕਰ ਲੈਣੀ ਆ। ਕੋਈ ਮਿਹਨਤ ਨਹੀਂ ਆ, ਕੋਈ ਖੇਚਲ ਨਹੀਂ ਆ ਭੈਣੋ, ਸਿਰਫ 1 ਮਿੰਟ ਦੇ ਵਿੱਚ ਦੇਖੋ ਇੰਨਾ ਸਟਰੋਂਗ ਇਹਦਾ ਘੋਲ ਬਣ ਕੇ ਤਿਆਰ ਹੋਣਾ ਨਾ, ਤੁਸੀਂ ਆਪ ਹੈਰਾਨ ਰਹਿ ਜਾਣਾ ਕਿ ਵਾਕਿਆ ਅਸੀਂ ਤਾਂ ਕਿੰਨੀ ਕੋਲਗੇਟ ਜਿਹੜੀ ਆ ਉਹ ਇਹਦੇ ਵਿੱਚ ਹੀ ਸੁੱਟ ਦਿੰਦੇ ਆ ਡਸਟਬਿਨ 'ਚ। ਬਸ ਇਹਦੇ ਵਿੱਚ ਮੈਂ ਪਾ ਲੈਣਾ ਜੀ ਪਾਣੀ, ਠੀਕ ਹੈ ਜੀ, ਬਸ ਬਹੁਤ ਆ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਸਾਰੀਆਂ ਨੂੰ ਡਿੱਪ ਕਰ ਲੈਣਾ, ਇਸ ਤਰ੍ਹਾਂ ਇਹਨਾਂ ਦਾ ਖੋਲ ਕੇ ਨਾ ਮੂੰਹ, ਤੇ ਆਹ ਦੇਖੋ ਵਿੱਚ ਕਿੰਨੀ ਕੋਲਗੇਟ ਆ, ਸਾਰੀ ਕੋਲਗੇਟ ਆਪਾਂ ਦੇਖੋ ਕਿੰਨੀ ਜ਼ਿਆਦਾ ਕੋਲਗੇਟ ਨਿਕਲਦੀ ਪਈ ਨਾ। ਤੇ ਭੈਣੋ, ਇਹ ਸੱਚੀ ਇੰਨਾ ਸਟਰੋਂਗ ਘੋਲ ਆ ਨਾ, ਤੁਹਾਨੂੰ ਡਸਟਿੰਗ ਤੁਸੀਂ ਕਿੰਨਾ ਦੇਰ ਖੱਪਦੀਆਂ ਰਹਿੰਦੀਆਂ ਹੋ ਤੇ ਇਹਨੇ 1 ਮਿੰਟ 'ਚ ਤੁਹਾਡੇ ਕਿੰਨੇ ਕੰਮ ਕਰ ਦੇਣੇ ਆ। ਦੇਖੋ ਮੈਂ ਤੁਹਾਨੂੰ ਕਰਕੇ ਵੀ ਦਿਖਾਉਂਗੀ ਕਿ ਕਿੱਥੇ ਕਿੱਥੇ ਇਹ ਘੋਲ ਇਸਤੇਮਾਲ ਆਪਾਂ ਕਰ ਸਕਦੇ ਹਾਂ। ਦੇਖੋ ਸਾਰੇ ਰੈਪ 'ਚੋਂ ਆਪਾਂ ਚੰਗੀ ਤਰ੍ਹਾਂ ਕੱਢ ਲੈਣੀ ਆ, ਦੇਖੋ, ਠੀਕ ਹੈ ਭੈਣੋ। ਜਦੋਂ ਸਾਫ਼ ਹੋਈ ਗਿਆ, ਇਹਨੂੰ ਬਾਹਰ ਕੱਢੀ ਜਾਓ ਇਸ ਤਰ੍ਹਾਂ ਸਾਰੇ ਰੈਪ। ਦੇਖੋ ਕਿੰਨੀ ਜ਼ਿਆਦਾ ਝਿੱਗ ਜਿਹੜੀ ਆ ਉਹ ਹੋ ਜਾਣੀ ਆ। ਆਹ ਦੇਖੋ, ਸਾਰਿਆਂ ਨੂੰ ਆਪਾਂ ਖਾਲੀ ਕਰ ਲੈਣਾ ਭੈਣੋ ਚੰਗੀ ਤਰ੍ਹਾਂ। ਆਹ ਦੇਖੋ, ਆਹ ਸਾਰੀ ਆਪਾਂ ਡਸਟਬਿਨ 'ਚ ਹੀ ਸਿੱਟਦੇ ਆ। ਤੇ ਕਿੰਨੇ ਮਹਿੰਗੇ ਮਹਿੰਗੇ ਹਨਾ ਇਹ ਪ੍ਰੋਡਕਟ ਆਉਂਦੇ ਆ, ਕਿੰਨੀਆਂ ਮਹਿੰਗੀਆਂ ਕੋਲਗੇਟਾਂ ਆਉਂਦੀਆਂ ਵਾ, ਤੇ ਇਹਨੂੰ ਤੁਸੀਂ ਵੇਸਟ ਨਹੀਂ ਕਰਨਾ ਹੈਗਾ। ਆਹ ਦੇਖੋ, ਬਿਲਕੁਲ ਇਹਦੇ ਚੰਗੀ ਤਰ੍ਹਾਂ ਨਿਚੋੜ ਦੇਣਾ। ਆਹ ਵਾਲੇ ਜਿਹੜੇ ਆ ਇਸ ਤਰ੍ਹਾਂ ਕਰਕੇ ਬਸ ਫਿਰ ਇਹਨਾਂ ਨੂੰ ਆਪਾਂ ਕੱਢ ਲੈਣਾ। ਤੇ ਭੈਣੋ, ਜਿਹੜਾ ਇਹ ਸਾਡਾ ਘੋਲ ਬਣ ਗਿਆ ਨਾ, ਇਹਦੇ ਵਿੱਚ ਤੁਸੀਂ ਇੱਕ ਚੀਜ਼ ਹੋਰ ਐਡ ਕਰ ਲੈਣੀ ਆ, ਜਿਹਦੇ ਨਾਲ ਤੁਹਾਡਾ ਜਿਹੜਾ ਘੋਲ ਆ ਉਹ ਜ਼ਿਆਦਾ ਸਟਰੋਂਗ ਹੋ ਜਾਊਗਾ ਤੇ ਜਿਹੜੇ ਦਾਗ ਵਗੈਰਾ ਲੱਗੇ ਹੁੰਦੇ ਆ, ਮੈਂ ਤੁਹਾਨੂੰ ਦੱਸਦੀ ਆ ਕਿ ਆਪਾਂ ਕਿੱਥੇ ਕਿੱਥੇ ਇਹਨੂੰ ਇਸਤੇਮਾਲ ਕਰ ਸਕਦੇ ਆ, ਤੇ ਇੱਕਦਮ ਰਿਮੂਵ ਕਰ ਦੂਗਾ ਤੇ ਡਸਟਿੰਗ ਬਹੁਤ ਸੋਹਣੀ ਤੁਹਾਡੇ ਘਰ ਦੀ ਹੋਊਗੀ ਤੇ ਹਰੇਕ ਚੀਜ਼ ਚਮਕਾ ਮਾਰੂਗੀ। ਤੇ ਇਹਦੇ ਵਿੱਚ ਇੱਕ ਚੀਜ਼ ਜਿਹੜੀ ਐਡ ਕਰਨੀ ਆ, ਉਹ ਜੀ ਆਪਾਂ ਕਰਨ ਲੱਗੇ ਆ ਮਿੱਠਾ ਸੋਡਾ, ਬੇਕਿੰਗ ਪਾਊਡਰ ਜਿਹੜਾ ਸਾਡੀ ਕਿਚਨ ਦੇ ਵਿੱਚ ਹੁੰਦਾ। ਇੱਕ ਤਾਂ ਹੁੰਦਾ ਜੀ ਬੇਕਿੰਗ ਪਾਊਡਰ, ਇੱਕ ਹੁੰਦਾ ਮਿੱਠਾ ਸੋਡਾ। ਤੁਹਾਡੇ ਕੋਲ ਦੋਨਾਂ ਚੋਂ ਜਿਹੜੀ ਵੀ ਚੀਜ਼ ਹੈਗੀ ਆ, ਤੁਸੀਂ ਦੋਨਾਂ ਚੋਂ ਕੋਈ ਵੀ ਇੱਕ ਲੈ ਸਕਦੇ ਹੋ, ਜਿਹੜੀ ਮਰਜ਼ੀ ਚੀਜ਼ ਲੈ ਲਓ। ਜੇ ਇਹ ਨਹੀਂ ਹੈਗਾ ਤੇ ਇਹਨੂੰ ਸਕਿੱਪ ਕਰ ਦਿਓ। ਸਿਰਕਾ ਹੈਗਾ ਤੁਹਾਡੇ ਕੋਲ, ਚਿੱਟਾ ਸਿਰਕਾ, ਤੁਸੀਂ ਉਹ ਲੈ ਲਓ। ਮਤਲਬ ਅਸੀਂ ਕੋਲਗੇਟ ਦੇ ਘੋਲ ਦੇ ਵਿੱਚ ਇੱਕ ਚੀਜ਼ ਮਿਕਸ ਕਰਨੀ ਆ, ਜਾਂ ਅਸੀਂ ਬੇਕਿੰਗ ਪਾਊਡਰ ਮਿੱਠਾ ਸੋਡਾ ਕਰ ਸਕਦੇ ਜਾਂ ਅਸੀਂ ਸਿਰਕਾ ਕਰ ਸਕਦੇ। ਠੀਕ ਹੈ ਜੀ, ਥੋੜਾ ਜਿਹਾ ਆਪਾਂ ਅੱਧੇ ਕੁ ਚਮਚੇ ਦੇ ਕਰੀਬ ਇਹਨੂੰ ਆਪਾਂ ਮਿਕਸ ਕਰ ਦਾਂਗੇ। ਹਾਂਜੀ, ਤੇ ਦੇਖੋ ਭੈਣੋ ਕਿੰਨਾ ਝੱਗਦਾਰ ਹਨਾ ਇਹ ਬਣ ਗਿਆ। ਤੇ ਹੁਣ ਮੈਂ ਇੱਕ ਇੱਥੇ ਵੇਸਟ ਬੋਟਲ ਲੈ ਲਈ ਆ ਸਪਰੇਅ ਵਾਲੀ, ਉਹਦੇ ਵਿੱਚ ਇਹਨੂੰ ਆਪਾਂ ਨਾ ਹੁਣ ਫਿਲ ਕਰ ਲਾਂਗੇ, ਭਰ ਲਾਂਗੇ। ਤੇ ਭੈਣੋ, ਮੈਂ ਤੁਹਾਨੂੰ ਹੁਣ ਇਹਦੀ ਕਲੀਨਿੰਗ ਵੀ ਦੱਸਦੀ ਹਾਂ ਕਿ ਅਸੀਂ ਕਿੱਥੇ ਕਿੱਥੇ ਕਰ ਸਕਦੇ ਹਾਂ ਤੇ ਰਿਜ਼ਲਟ ਵੀ ਤੁਹਾਨੂੰ ਦਿਖਾਵਾਂਗੇ। ਤੇ ਭੈਣੋ ਦੇਖੋ ਜੀ, ਇੱਕ ਵੇਸਟ ਚੀਜ਼ ਤੋਂ ਜਿਹੜੀ ਡਸਟਬਿਨ 'ਚ ਜਾਣੀ ਸੀ, ਉਹਦਾ ਅਸੀਂ ਕਿੰਨਾ ਵਧੀਆ ਸਪਰੇਅ ਤਿਆਰ ਕਰ ਲਈ ਆ। ਦੇਖੋ, ਇਹ ਇੱਕ ਮਹੀਨਾ ਤੁਹਾਡੀ ਸਪਰੇਅ ਚੱਲ ਸਕਦੀ ਆ। ਚਲੋ ਹੁਣ ਤੁਹਾਨੂੰ ਮੈਂ ਦੱਸਦੀ ਹਾਂ ਕਿ ਸਪਰੇਅ ਕਿੱਥੇ ਕਿੱਥੇ ਆਪਾਂ ਵਰਤ ਸਕਦੇ ਹਾਂ। ਹਾਂਜੀ, ਤੇ ਭੈਣੋ ਘੋਲ ਤੇ ਆਪਾਂ ਬਣਾ ਲਿਆ ਤੇ ਸਾਡੇ ਆ ਦੇਖੋ ਸਿੰਕ ਦੇ ਵਿੱਚ ਹੀ, ਵਾਸ਼ ਬੇਸਿਨ ਦੇ ਵਿੱਚ ਆ ਜਿਹੜੇ ਆਪਾਂ ਰੈਪ ਸੁੱਟੇ ਹੋਏ ਆ, ਇਹਨਾਂ ਨੂੰ ਜਸਟ ਇਦਾਂ ਹੀ ਨਹੀਂ ਚੁੱਕ ਲੈਣਾ, ਇਹਨਾਂ ਨੂੰ ਆਪਾਂ ਬਸ ਇਸ ਤਰ੍ਹਾਂ ਆ ਦੇਖੋ, ਇਸ ਤਰ੍ਹਾਂ ਸਾਰੇ ਇਹਦੇ ਨਾਲ ਕਲੀਨ ਕਰ ਲੈਣਾ। ਠੀਕ ਹੈ ਜੀ, ਆ ਜਿਹੜਾ ਵਾ ਇਹਦੇ ਨਾਲ ਆਪਾਂ ਇਸ ਤਰ੍ਹਾਂ ਕਰਕੇ ਕਲੀਨ ਕਰਾਂਗੇ। ਠੀਕ ਹੈ ਜੀ, ਮਤਲਬ ਕਿ ਇਹ ਵੇਸਟੇਜ ਤੋਂ ਵੇਸਟੇਜ ਚੀਜ਼ ਦਾ ਅਸੀਂ ਇਸਤੇਮਾਲ ਭੈਣੋ ਕਰ ਸਕਦੇ ਹਾਂ। ਦੇਖੋ ਜੀ, ਇਸ ਤਰੀਕੇ ਦੇ ਨਾਲ ਤੁਸੀਂ ਇਸ ਰੈਪ ਦੇ ਨਾਲ ਆ ਦੇਖੋ ਆਪਣੇ ਤੁਸੀਂ ਚੰਗੀ ਤਰ੍ਹਾਂ ਟੈਪ ਵੀ ਕਲੀਨ ਕਰ ਸਕਦੇ ਹੋ। ਠੀਕ ਹੈ ਜੀ, ਆ ਦੇਖੋ, ਆ ਦੇਖੋ, ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਸੁੱਟ ਦੇਵਾਂਗੇ ਜੀ ਨੀਚੇ ਤੇ ਇਹ ਆਪਣਾ ਜਿਹੜਾ ਵਾਸ਼ ਬੇਸਿਨ ਇਹਨੂੰ ਵੀ ਸਾਫ਼ ਕਰ ਲਾਂਗੇ ਤੇ ਆਪਣੀ ਜਿਹੜੀ ਟੈਪ ਆ ਉਹ ਵੀ ਸਾਫ਼ ਕਰ ਲਾਂਗੇ। ਭੈਣੋ ਦੇਖੋ ਕਿੰਨੀ ਕਮਾਲ ਦੀ ਟ੍ਰਿਕ ਮੈਂ ਦੱਸੀ ਹੈ, ਇੱਕ ਨਿੱਕੀ ਜਿਹੀ ਚੀਜ਼ ਤੋਂ ਤੁਹਾਨੂੰ ਵਾਸ਼ ਬੇਸਿਨ ਸਾਫ਼ ਹੋ ਗਿਆ, ਟੂਟੀ ਸਾਫ਼ ਹੋ ਗਈ ਤੇ ਜਿਹੜਾ ਅਸੀਂ ਘੋਲ ਬਣਾਇਆ ਉਹਦੇ ਨਾਲ ਅਸੀਂ ਕੀ ਕੀ ਕਲੀਨ ਕਰਾਂਗੇ, ਚਲੋ ਜੀ ਉਹ ਵੀ ਤੁਹਾਨੂੰ ਦੱਸਦੇ ਹਾਂ। ਹਾਂਜੀ ਭੈਣੋ ਦੇਖੋ, ਇਹ ਸ਼ੀਸ਼ੇ ਨੂੰ ਆਪਾਂ ਇਹਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ ਤੇ ਡਸਟਿੰਗ ਕਰਦੇ ਟਾਈਮ ਨਾ ਕੁਝ ਵੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ ਪਾਣੀ ਲੈਣ ਦੀ, ਕੁਛ ਨਹੀਂ, ਜਸਟ ਇਹਨੂੰ ਬੋਟਲ ਨੂੰ ਹੱਥ 'ਚ ਫੜੋ ਨਾਲ ਤੇ ਸਾਰੇ ਘਰ ਦੀ ਤੁਹਾਡੀ ਡਸਟਿੰਗ ਜਿਹੜੀ ਆ ਉਹ ਹੋਈ ਜਾਣੀ ਆ। ਦੇਖੋ ਜੀ, ਇਹ ਸ਼ੀਸ਼ਾ ਇੱਕਦਮ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਦਾਂਗੇ।
ਤੇ ਕੋਲਗੇਟ ਹੈ ਨਾ ਜਿਹੜੀ ਭੈਣੋ, ਉਹਦੇ ਨਾਲ ਨਾ ਬਹੁਤ ਵਧੀਆ ਕਲੀਨਿੰਗ ਹੁੰਦੀ ਆ। ਕੱਲਾ ਸ਼ੀਸ਼ਾ ਹੀ ਨਹੀਂ, ਤੁਹਾਨੂੰ ਮੈਂ ਦੱਸਦੀ ਆ ਜੀ, ਹੋਰ ਵੀ ਚੀਜ਼ਾਂ ਆਪਾਂ ਕਲੀਨ ਕਰਾਂਗੇ। ਦੇਖੋ, ਦਾਗ 1 ਮਿੰਟ 'ਚ ਸਾਰੇ ਖਤਮ ਕਰੀ ਜਾਣ ਡਿਆ। ਤੇ ਵੇਖੋ, ਆਪਾਂ ਹਰੇਕ ਚੀਜ਼ ਨੂੰ ਸੁੱਟ ਦਿੰਦੇ ਆ, ਸੁੱਟਣ ਤੋਂ ਪਹਿਲਾਂ ਇਹ ਚੀਜ਼ ਜ਼ਰੂਰ ਦੇਖਾਂਗੇ। ਵੇਖੋ ਸ਼ੀਸ਼ਾ ਤੇ ਸਪਰੇਅ ਵੇਖੋ ਕਿੰਨੀ ਜ਼ਿਆਦਾ ਬਣੀ ਆ। ਠੀਕ ਹੈ ਜੀ, ਜਿੱਥੇ ਮਰਜ਼ੀ ਤੁਸੀਂ ਇਸ ਸਪਰੇਅ ਦੇ ਨਾਲ ਜਿਹੜੀ ਡਸਟਿੰਗ ਆ ਉਹ ਕਰ ਸਕਦੇ ਹੋ। ਹਾਂਜੀ, ਤੇ ਭੈਣੋ, ਹੁਣ ਜਿਵੇਂ ਸਾਡੇ ਕਿਚਨ ਦੇ ਵਿੱਚ ਇਦਾਂ ਟਾਈਲ ਲੱਗੇ ਹੁੰਦੇ, ਦੇਖੋ ਇਹ ਕਿੰਨੀਆਂ ਜ਼ਿਆਦਾ ਗੰਦੀਆਂ ਆ, ਹਨਾ? ਤਾਂ ਹੁਣ ਡੇਲੀ ਇੰਨਾ ਟਾਈਮ ਨਹੀਂ ਹੁੰਦਾ ਕਿ ਇਹਨਾਂ ਨੂੰ ਆਪਾਂ ਸਾਫ਼ ਕਰੀਏ। ਜਸਟ ਆਪਾਂ ਇਦਾਂ ਕੱਪੜਾ ਤੇ ਮਾਰ ਦਿੰਦੇ ਆ, ਪਰ ਇਹ ਡੀਪ ਕਲੀਨ ਨਹੀਂ ਹੁੰਦੀਆਂ। ਜਦੋਂ ਕੱਪੜਾ ਮਾਰਨ ਆਉਂਦੇ ਹੋ ਨਾ, ਬਸ ਇਹ ਸਪਰੇਅ ਵਾਲੀ ਬੋਤਲ ਹੱਥ 'ਚ ਲੈ ਲਓ, ਆ ਲਓ ਜੀ, ਡੀਪ ਕਲੀਨ ਰੋਜ਼ ਹੀ। ਨਹੀਂ ਤਾਂ ਤੁਸੀਂ ਕਦੀ ਵੀ ਨਹੀਂ ਡੇਲੀ ਇੰਨੀਆਂ ਡੀਪ ਕਲੀਨ ਟਾਈਲ ਨੂੰ ਕਰਦੇ ਹਨਾ। ਆਪਾਂ ਨਹੀਂ ਕਰਦੇ, ਮੈਂ ਵੀ ਨਹੀਂ ਕਰਦੀ, ਪਰ ਇਸ ਸਪਰੇਅ ਦੇ ਨਾਲ ਆਫਟਰ ਬਿਫੋਰ ਤੁਹਾਡੇ ਸਾਹਮਣੇ ਆ। ਦੇਖੋ, ਇਹ ਬਿਲਕੁਲ ਡੀਪ ਕਲੀਨ ਜਿਹੜੀਆਂ ਹੋ ਜਾਂਦੀਆਂ। ਦੇਖੋ ਭੈਣੋ, ਜਿਹੜੇ ਬਾਕਸ ਨਹੀਂ ਹੋਏ ਉਹਦੀ ਚਮਕ ਦੇਖੋ, ਜਿਹੜੇ ਹੋ ਗਏ ਉਹਨਾਂ ਦੀ ਚਮਕ ਦੇਖੋ। ਬਹੁਤ ਜ਼ਿਆਦਾ ਇਹ ਕਲੀਨ ਜਿਹੜਾ ਹੋ ਜਾਂਦਾ ਤੇ ਕੋਈ ਪੈਸਾ ਨਹੀਂ ਖਰਚਿਆ, ਜ਼ੀਰੋ ਖਰਚੇ ਤੇ ਮੈਂ ਬਣਾਇਆ ਜੀ। ਹੁਣ ਇਹ ਨਹੀਂ ਕਹਿਣ ਲੱਗ ਜਿਓ ਕਿ ਸੋਡੇ ਦੇ ਤਾਂ ਪੈਸੇ ਖਰਚੇ ਆਪ, ਇਹ ਮਤਲਬ ਕੋਈ ਨਹੀਂ ਹੈਗਾ, ਸਕਿਪ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਕੁਝ ਵੀ ਨਹੀਂ ਹੈਗਾ, ਕੱਲੀ ਕੋਲਗੇਟ ਦਾ ਘੋਲ ਹੀ ਤਿਆਰ ਕਰ ਲਓ। ਤੇ ਦੇਖੋ ਕਿੰਨਾ ਜ਼ਿਆਦਾ ਸੰਘਣਾ ਇਹ ਬਣ ਕੇ ਤਿਆਰ ਹੋਇਆ। ਅੱਛਾ, ਹੁਣ ਆਪਾਂ ਜਿੱਦਾਂ ਸਾਡਾ ਫਰਿੱਜ ਦਾ ਦਰਵਾਜ਼ਾ ਹੈ, ਇਹਨੂੰ ਵੀ ਆਪਾਂ ਕਲੀਨ ਕਰ ਸਕਦੇ ਹਾਂ। ਮਤਲਬ ਸਾਡੇ ਘਰ ਦੀ ਸਾਰੀ ਜਿਹੜੀ ਡਸਟਿੰਗ ਆ ਉਹ ਹੋ ਜਾਂਦੀ ਆ। ਦੇਖੋ, ਆਹ ਦੇਖੋ ਦਾਗ ਪਏ ਨਾ, ਬਹੁਤ ਜਲਦੀ ਕਲੀਨ ਕਰਦਾ। ਕੋਲਗੇਟ ਜਿਹੜੀ ਆ ਨਾ, ਉਹ ਬਹੁਤ ਸਟਰੋਂਗ ਘੋਲ ਤਿਆਰ ਹੁੰਦਾ ਉਹਦਾ। ਤੇ ਆਪਾਂ ਕੋਲਗੇਟ ਕੋਈ ਨਵੀਂ ਵੀ ਨਹੀਂ ਲਈ, ਇੱਕ ਜਿਹੜੀ ਡਸਟਬਿਨ 'ਚ ਜਾਣੀ ਸੀ, ਉਸ ਤੋਂ ਅਸੀਂ ਇਹ ਘੋਲ ਜਿਹੜਾ ਉਹ ਤਿਆਰ ਕਰ ਲਿਆ ਹੈ ਨਾ ਭੈਣੋ, ਕਮਾਲ ਦੀ ਚੀਜ਼। ਹਾਂਜੀ ਜੀ, ਦੇਖੋ, ਬਸ ਹੁਣ ਮੈਂ ਇਹੀ ਸਪਰੇਅ ਦੇ ਨਾਲ ਨਾ ਆਪਣੇ ਘਰ ਦੀ ਸਾਰੀ ਡਸਟਿੰਗ ਕਰ ਲਈ। ਵੇਖੋ ਭੈਣੋ, ਸਿਰਫ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਸ਼ੀਸ਼ਾ, ਫਰਿੱਜ, ਟਾਈਲ, ਹਨਾ, ਡਰਾਇੰਗ ਰੂਮ ਵਾਲਾ ਟੇਬਲ ਸਾਰਾ ਹੀ ਸਾਫ਼ ਹੋ ਗਿਆ ਤੇ ਕੋਈ ਜ਼ਿਆਦਾ ਮਿਹਨਤ ਨਹੀਂ ਲੱਗੀ, ਕੋਈ ਖਰਚਾ ਨਹੀਂ। ਤੇ ਤੁਸੀਂ ਮਤਲਬ ਇਹਦੇ ਨਾਲ ਕੋਈ ਵੀ ਚੀਜ਼ ਸਾਫ਼ ਕਰ ਸਕਦੇ ਹੋ। ਜਿਵੇਂ ਸਾਡੇ ਆ ਦੇਖੋ, ਇਹਨਾਂ ਦੇ ਹੈਂਡਲ ਆ, ਤੁਸੀਂ ਇਹ ਕਲੀਨ ਕਰ ਲਓ। ਤੇ ਜਿਨ੍ਹਾਂ ਦੇ ਭੈਣੋ ਆਹ ਵਾਲੇ ਸੋਫੇ ਆ, ਹਨਾ, ਜੇ ਤਾਂ ਤੁਹਾਡੇ ਦੂਜੇ ਵੈਲਵਟ ਦੇ ਆ, ਉਹ ਨਹੀਂ, ਜਿੱਦਾਂ ਇਸ ਤਰ੍ਹਾਂ ਦੇ ਸੋਫੇ ਆ ਨਾ, ਤੇ ਤੁਸੀਂ ਉਹ ਵੀ ਕਲੀਨ ਕਰ ਸਕਦੇ ਹੋ। ਮੈਂ ਤਾਂ ਮਤਲਬ ਕਿ ਇਸ ਸਪਰੇਅ ਦੇ ਨਾਲ ਨਾ ਘਰ 'ਚ ਜਿੱਥੇ ਮੈਨੂੰ ਜਿੱਥੇ ਵੀ ਲੱਗੇ, ਬਸ ਮੈਂ ਸਪਰੇਅ ਕਰਦੀ ਹੁੰਦੀ ਆ ਤੇ ਸਾਰੀ ਕਲੀਨਿੰਗ ਜਿਹੜੀ ਆ ਉਹ ਕਰ ਦਿੰਦੀ ਹੁੰਦੀ ਆ। ਆਹ ਦੇਖੋ, ਆਹ ਦੇਖਿਓ ਕਿੰਨੀ ਗੰਦਗੀ ਆ ਨਾ ਸੋਫਿਆਂ ਦੇ ਉੱਪਰ। ਆਹ ਦੇਖੋ, ਬਸ ਮੈਂ ਕੋਈ ਜ਼ਿਆਦਾ ਖਰਚਾ ਨਹੀਂ ਕਰਨਾ, ਕੋਈ ਮਹਿੰਗੇ ਮਹਿੰਗੇ ਕਲੀਨਰ ਨਹੀਂ, ਕੁਛ ਨਹੀਂ। ਆਹ ਦੇਖੋ, ਮੈਂ ਭੈਣੋ ਕੋਈ ਮਹਿੰਗੇ ਕਲੀਨਰਾਂ ਤੇ 100-150 ਰੁਪਇਆ ਨਹੀਂ ਖਰਚਦੀ ਹੁੰਦੀ, ਬਸ ਘਰੇਲੂ ਟ੍ਰਿਕਸ ਦੇ ਨਾਲ ਹੀ ਕੰਮ ਚਲਾ ਲੈਂਦੀ ਹੁੰਦੀ ਆ। ਤੇ ਇੱਕ ਭੈਣੋ ਇਹ ਵਧੀਆ ਵੀ ਦੇਖੋ ਕਿੰਨਾ ਆ। ਤੇ ਵੀਡੀਓ ਨੂੰ ਪਲੀਜ਼ ਜੇ ਥੋੜੀ ਜਿਹੀ ਵੀ ਸੋਹਣੀ ਲੱਗੇ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਹੋਰ ਵੀ ਭੈਣਾਂ ਦੀ ਮਦਦ ਹੋ ਸਕੇ। ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ। ਬਾਕੀ ਨੈਕਸਟ ਵੀਡੀਓ ਕਿਹੜੀ ਬਣਾਈਏ, ਤੁਸੀਂ ਇਹ ਵੀ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੀ ਵੀਡੀਓ ਦੇ ਨਾਲ।